ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Virsa Vlog ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਊਂਗਾ ਜੋ ਕਿ ਪਹਿਲੇ ਸਮੇਂ 'ਚ ਵਰਤੀ ਜਾਂਦੀ ਸੀ। ਸੋ ਉਹਨਾਂ ਵੀਰਾਂ ਭੈਣਾਂ ਦੇ ਨਾਂ ਵੀ ਬੋਲੂੰਗਾ ਜਿਨ੍ਹਾਂ ਨੇ ਪਿਛਲੇ ਬਲੌਗਾਂ ਵਿੱਚ ਕਮੈਂਟ ਕਰੇ ਸੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਹੋ ਸਕੇ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ ਤੇ ਕਮੈਂਟ ਵੀ ਕਰਦੇ ਰਹਿਣਾ। ਸੋ ਚਲੋ ਜੀ, ਦਿਖਾਉਂਦੇ ਆ ਫਿਰ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮੇਂ 'ਚ ਵਰਤੀ ਜਾਂਦੀ ਸੀ, ਤੇ ਉਸ ਤੋਂ ਬਾਅਦ ਕਮੈਂਟ ਕਰਨ ਵਾਲੇ ਵੀਰਾਂ ਭੈਣਾਂ ਦੇ ਨਾਂ ਬੋਲੂੰਗਾ। ਸੋ ਚਲੋ ਜੀ, ਚੱਲਦੇ ਹਾਂ ਫਿਰ, ਦਿਖਾਉਂਦੇ ਹਾਂ ਪੁਰਾਣੀ ਚੀਜ਼। ਇਹ ਆ ਜੀ ਉਹ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੀਆਂ ਰਸੋਈਆਂ ਵਿੱਚ ਵਰਤੀ ਜਾਂਦੀ ਸੀ। ਇਹਨੂੰ ਝਰਨੀ ਕਹਿੰਦੇ ਨੇ। ਇਹ ਝਰਨੀ ਲੋਹੇ ਦੀ ਬਣੀ ਹੁੰਦੀ ਸੀ ਤੇ ਇਹਦੇ ਇੱਕ ਹੱਥਾ ਲੱਗਿਆ ਹੁੰਦਾ ਆ ਫੜਨ ਵਾਸਤੇ ਤੇ ਇੱਕ ਗੋਲਾਈ ਵਿੱਚ ਬਣਾਈ ਹੁੰਦੀ ਸੀ ਤੇ ਇਹਦੇ ਵਿੱਚ ਛੋਟੀਆਂ ਛੋਟੀਆਂ ਗਲੀਆਂ ਕੀਤੀਆਂ ਹੁੰਦੀਆਂ ਸੀ, ਛੇਕ ਕੀਤੇ ਹੁੰਦੇ ਸੀ। ਇਹ ਝਰਨੀ ਜੋ ਗੱਡੀਆਂ ਵਾਲੇ ਹੁੰਦੇ ਨੇ, ਜਿਹੜੇ ਰਾਜਸਥਾਨ ਤੋਂ ਆਉਂਦੇ ਨੇ, ਉਹ ਇਹਨਾਂ ਨੂੰ ਬਣਾਉਂਦੇ ਹੁੰਦੇ ਸੀ, ਉਹ ਤਿਆਰ ਕਰਦੇ ਹੁੰਦੇ ਸੀ, ਜਾਂ ਜਿਹੜੇ ਪਿੰਡ ਦੇ ਲੁਹਾਰ ਹੁੰਦੇ ਸੀ ਉਹ ਇਹਨਾਂ ਨੂੰ ਤਿਆਰ ਕਰਦੇ ਹੁੰਦੇ ਸੀ। ਇਹ ਹੱਥੀਂ ਬਣਾਈਆਂ ਜਾਂਦੀਆਂ ਸੀ, ਬੜੀ ਮਿਹਨਤ ਨਾਲ ਇਹਨਾਂ ਨੂੰ ਤਿਆਰ ਕੀਤਾ ਜਾਂਦਾ ਸੀ। ਸੋ ਹੁਣ ਕਰਦੇ ਹਾਂ ਇਸ ਦੀ ਵਰਤੋਂ ਦੀ ਗੱਲ। ਇਹ ਝਰਨੀਆਂ ਘਰਾਂ ਦੀਆਂ ਰਸੋਈਆਂ ਵਿੱਚ ਪਕੌੜੇ ਬਣਾਉਣ ਵਾਸਤੇ, ਗੁਲਗੁਲੇ ਬਣਾਉਣ ਵਾਸਤੇ, ਕਚੌਰੀਆਂ ਜਾਂ ਕੁਝ ਹੋਰ ਜਿਹੜਾ ਤੇਲ ਵਿੱਚ ਪਕਾ ਕੇ ਤਿਆਰ ਕੀਤਾ ਜਾਂਦਾ ਸੀ ਪਕਵਾਨ, ਉਹਨੂੰ ਕੱਢਣ ਵਾਸਤੇ ਤੇਲ ਵਿੱਚੋਂ ਇਹ ਝਰਨੀ ਵਰਤੋਂ ਕੀਤੀ ਜਾਂਦੀ ਸੀ। ਇਸ ਤਰ੍ਹਾਂ ਝਰਨੀ ਦੀ ਵਰਤੋਂ ਕੀਤੀ ਜਾਂਦੀ ਸੀ ਤਾਂ ਕਿ ਤੇਲ ਵਿੱਚੋਂ ਪਕੌੜੇ ਵਗੈਰਾ ਕੱਢਣ ਵੇਲੇ ਹੱਥ ਨੂੰ ਸੇਕ ਨਾ ਲੱਗੇ, ਹੱਥ ਨੂੰ ਤੇਲ, ਗਰਮ ਤੇਲ ਨਾ ਲੱਗੇ। ਇਸ ਕਰਕੇ ਇਸ ਝਰਨੀ ਨਾਲ ਉਹਨਾਂ ਪਕਵਾਨਾਂ ਨੂੰ ਤੇਲਾਂ ਵਿੱਚੋਂ ਤੇਲ ਵਿੱਚੋਂ ਕੱਢਿਆ ਜਾਂਦਾ ਸੀ। ਸੋ ਇਹ ਝਰਨੀ ਇਸ ਕੰਮ ਆਉਂਦੀ ਸੀ। ਦੇਖੋ ਜੀ, ਅੱਜ ਕੱਲ੍ਹ ਘਰਾਂ ਵਿੱਚ ਸਟੀਲ ਦੀਆਂ ਜਾਂ ਹੋਰ ਧਾਤਾਂ ਦੀਆਂ ਝਰਨੀਆਂ ਆ ਗਈਆਂ ਨੇ। ਇਹਨਾਂ ਦੀ ਜਗ੍ਹਾ ਉਹਨਾਂ ਨੇ ਲੈ ਲਈ ਆ ਅਤੇ ਹੌਲੀ ਹੌਲੀ ਇਹ ਝਰਨੀਆਂ ਘਰਾਂ ਦੀਆਂ ਰਸੋਈਆਂ ਵਿੱਚੋਂ ਗਾਇਬ ਹੋ ਗਈਆਂ ਨੇ। ਅੱਜ ਕੱਲ੍ਹ ਇਹ ਜਿਹੜੇ ਵਿਰਾਸਤੀ ਮਿਊਜ਼ੀਅਮ ਨੇ, ਉਹਨਾਂ ਵਿੱਚ ਹੀ ਇਹ ਝਰਨੀਆਂ ਦੇਖਣ ਨੂੰ ਮਿਲਦੀਆਂ ਨੇ। ਸੋ ਇਸ ਵਿਰਸੇ ਨੂੰ ਵੀ ਆਪਣੇ ਸਾਂਭਣ ਦੀ ਬਹੁਤ ਲੋੜ ਆ। ਇਹ ਜੋ ਝਰਨੀ ਮੇਰੇ ਹੱਥ 'ਚ ਫੜੀ ਹੋਈ ਆ, ਇਹ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀ ਹੋਈ ਆ। ਸੋ ਇੱਕ ਇੱਕ ਕਰਕੇ ਇਹੋ ਜਿਹੀਆਂ ਪੁਰਾਤਨ ਚੀਜ਼ਾਂ ਘਰਾਂ ਵਿੱਚੋਂ ਅਲੋਪ ਹੁੰਦੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਕਿ ਸਾਂਭਣ ਦੀ ਬਹੁਤ ਲੋੜ ਹੈ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਚੀਜ਼ਾਂ ਦਿਖਾਈਆਂ ਜਾ ਸਕਣ ਅਤੇ ਉਹਨਾਂ ਨੂੰ ਆਪਣੇ ਵਿਰਸੇ ਨਾਲ ਜੋੜਿਆ ਜਾ ਸਕੇ। ਸੋ ਇੱਕ ਵਾਰ ਫੇਰ ਦੱਸਦਾ, ਇਹ ਝਰਨੀਆਂ ਜਿਹੜੇ ਤੇਲ ਵਿੱਚ ਕੋਈ ਵੀ ਪਕਵਾਨ ਬਣਾਇਆ ਜਾਂਦਾ ਸੀ, ਉਸ ਪਕਵਾਨ ਨੂੰ ਤੇਲ ਵਿੱਚੋਂ ਕੱਢਣ ਲਈ ਵਰਤੀਆਂ ਜਾਂਦੀਆਂ ਸੀ ਤਾਂ ਕਿ ਪਕਵਾਨ ਕੱਢਣ ਵੇਲੇ ਹੱਥ ਨੂੰ ਤੇਲ ਨਾ ਲੱਗੇ।
ਸੋ ਇਹਨਾਂ ਝਰਨੀਆਂ ਨਾਲ ਉਹਨਾਂ ਪਕਵਾਨਾਂ ਨੂੰ ਤੇਲਾਂ ਤੇਲ ਵਿੱਚੋਂ ਕੱਢਿਆ ਜਾਂਦਾ ਸੀ। ਸੋ ਜਿਹੜੇ ਗੱਡੀਆਂ ਵਾਲੇ ਹੁੰਦੇ ਨੇ, ਜਿਨ੍ਹਾਂ ਆਪਣੇ ਰਾਜਸਥਾਨ ਤੋਂ ਆਉਂਦੇ ਗੱਡੀਆਂ ਵਾਲੇ, ਉਹ ਇਹਨਾਂ ਨੂੰ ਤਿਆਰ ਕਰਦੇ ਹੁੰਦੇ ਸੀ, ਜਾਂ ਫਿਰ ਜਿਹੜੇ ਪਿੰਡ ਦੇ ਲੁਹਾਰ ਹੁੰਦੇ ਸੀ ਉਹ ਇਹਨਾਂ ਨੂੰ ਤਿਆਰ ਕਰਦੇ ਹੁੰਦੇ ਸੀ। ਸੋ ਲੋਹੇ ਦੀ ਇਹ ਬਣੀ ਹੁੰਦੀ ਸੀ ਅਤੇ ਹੱਥੀਂ ਬਣਾਈ ਜਾਂਦੀ ਸੀ। ਸੋ ਅੱਜ ਤੁਹਾਨੂੰ ਇਹ ਚੀਜ਼ ਦਿਖਾਉਣੀ ਸੀ। ਅਗਲੀ ਵੀਡੀਓ ਵਿੱਚ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ। ਸੋ ਚਲੋ ਜੀ, ਹੁਣ ਤੁਹਾਨੂੰ ਉਹਨਾਂ ਵੀਰਾਂ ਦੇ ਨਾਂ ਦੱਸਦੇ ਹਾਂ ਜਿਨ੍ਹਾਂ ਨੇ ਪਿਛਲੇ ਬਲੌਗ ਵਿੱਚ ਕਮੈਂਟ ਕਰੇ ਸੀ। ਸੋ ਪਿਛਲੇ ਬਲੌਗਾਂ ਵਿੱਚ ਜਿਨ੍ਹਾਂ ਵੀਰਾਂ ਨੇ ਕਮੈਂਟ ਕਰੇ ਸੀ, ਵੀਰਾਂ ਭੈਣਾਂ ਨੇ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ। ਜਿਨ੍ਹਾਂ ਨੇ YouTube 'ਤੇ ਕਮੈਂਟ ਕਰੇ ਸੀ ਉਹਨਾਂ ਦੇ ਨਾਂ ਹੈਗੇ ਨੇ ਨਿਰਮਲ ਕੌਰ ਜੀ, ਬੇਟਾ ਕੋਮਲਪ੍ਰੀਤ ਸਿੰਘ, ਇੱਕ ਵੀਰ ਦਾ ਨਾਂ ਹੈਗਾ ਪੰਜਾਬ ਸਿੰਘ। ਅਤੇ ਜਿਨ੍ਹਾਂ ਨੇ ਫੇਸਬੁੱਕ 'ਤੇ ਕਮੈਂਟ ਕਰੇ ਸੀ ਉਹਨਾਂ ਵੀਰਾਂ ਦੇ ਨਾਂ ਇਸ ਪ੍ਰਕਾਰ ਨੇ: ਹਰਪ੍ਰੀਤ ਸਿੰਘ ਜੀ, ਸੰਤੋਖ ਸਿੰਘ ਜੀ। ਸੋ ਇਹਨਾਂ ਸਾਰੇ ਵੀਰਾਂ ਭੈਣਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਇਹਨਾਂ ਨੇ ਕਮੈਂਟ ਕਰੇ। ਬਾਕੀ ਵੀਰਾਂ ਭੈਣਾਂ ਨੂੰ ਵੀ ਬੇਨਤੀ ਆ, ਕਿਰਪਾ ਕਰਕੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਸ਼ੇਅਰ ਬਹੁਤ ਘੱਟ ਕਰਦੇ ਹੋ ਜੀ ਅਤੇ ਲਾਇਕ ਵੀ ਬਹੁਤ ਘੱਟ ਆ ਰਹੇ ਨੇ। ਜੇ ਵਧੀਆ ਵੀਡੀਓ ਦੇਖਣ ਦੇ ਚਾਹਵਾਨ ਹੋ ਤਾਂ ਕਿਰਪਾ ਕਰਕੇ ਲਾਇਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਬਣਾ ਕੇ ਦਿਖਾਉਂਦਾ ਰਹਾਂ ਅਤੇ ਆਪਣੇ ਵਿਰਸੇ ਨਾਲ ਤੁਹਾਨੂੰ ਜੋੜਦਾ ਰਹਾਂ। ਸੋ ਕੱਲ੍ਹ ਨੂੰ ਫਿਰ ਕੋਈ ਨਵੀਂ ਹੋਰ ਵੀਡੀਓ ਲੈ ਕੇ ਕੋਈ ਪੁਰਾਣੀ ਚੀਜ਼ ਉਸ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗਾ ਜੋ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ। ਉਦੋਂ ਤੱਕ ਲਈ ਸ਼ੁਕਰੀਆ, ਧੰਨਵਾਦ ਜੀ।